ਅੱਜ ਆਪਾਂ ਪਹੁੰਚੇ ਹਾਂ ਧਰਮਕੋਟ ਮਿੱਤਰਾਂ ਦਾ ਕੁਲਚਾ। ਆਪਣਾ ਸਿੱਖ ਭਰਾ ਅੰਮ੍ਰਿਤਧਾਰੀ ਆਪਣਾ ਭਰਾ, ਉਹ ਆਪਣਾ ਕੁਲਚੇ ਬਣਾਉਂਦਾ ਜੀ ਇੱਥੇ। ਇਹ ਤੁਹਾਨੂੰ ਮੈਂ ਐਡਰੈਸ ਦੱਸ ਦਿੰਦਾ, ਇਹ ਮਖੀਜਾ ਗੇਟ ਤੋਂ ਨਹੀਂ, ਜਦੋਂ ਆਪਾਂ ਮਖੀਜਾ ਗੇਟ ਤੋਂ ਕੋਟ ਈਸੇ ਖਾਂ ਨੂੰ ਜਾਈਦਾ, ਉਦੋਂ ਪੰਜ ਸੱਤ ਦੁਕਾਨਾਂ ਛੱਡ ਕੇ ਤੇ ਇਹਨਾਂ ਦਾ ਐਡਰੈਸ ਇੱਥੇ ਆ, ਤੇ ਤੁਸੀਂ ਜ਼ਰੂਰ ਇਹਨੂੰ ਬਾਈ ਨੂੰ ਮੌਕਾ ਦਿਓ। ਤੇ ਬਾਕੀ ਮਿਲਾਉਣੇ ਬਾਈ ਵੀਰ ਦੇ ਨਾਲ ਤੁਹਾਨੂੰ ਤੇ ਕਿਹੜੇ ਕਿਹੜੇ ਕੁਲਚੇ ਇੱਥੇ ਵੀਰ ਬਣਾਉਂਦਾ ਵਾ। ਤੇ ਅੰਮ੍ਰਿਤਧਾਰੀ ਬਾਈ ਆ ਬਾਈ ਆਪਣਾ, ਇਹਨਾਂ ਦਾ ਵੱਧ ਤੋਂ ਵੱਧ ਹੈਲਪ ਕਰਿਓ। ਤੇ ਅੱਗੇ ਪਹਿਲਾਂ ਵੀ ਅਸੀਂ ਖਾ ਗਏ ਸੀ, ਅੱਜ ਵੀ ਇਸ 'ਤੇ ਆਏ ਹੋਏ ਆ ਤੇ ਬਹੁਤ ਵਧੀਆ। ਵੀਰੇ, ਕਿਹੜੇ ਕਿਹੜੇ ਕੁਲਚੇ ਬਣਾਉਂਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਹਾਂਜੀ ਵੀਰ ਜੀ, ਆਪਣੇ ਕੋਲੇ ਮੈਦੇ ਦੇ ਵੀ ਹੁੰਦੇ ਸੀ, ਪਰ ਹੁਣ ਛੇ ਪੰਜ ਕੁ ਮਹੀਨੇ ਹੋ ਗਏ ਅਸੀਂ ਆਟੇ ਦੇ ਸਟਾਰਟ ਕੀਤੇ ਆ ਜੀ।
ਠੀਕ ਹੈ ਜੀ,
ਕਸਟਮਰ ਸਾਡੇ ਤੋਂ ਆਟੇ ਵਾਲਾ ਬਹੁਤ ਮੰਗ ਰਿਹਾ ਜੀ, ਪਰ ਜਦੋਂ ਦਾ ਆਟੇ ਵਾਲਾ ਸਟਾਰਟ ਕੀਤਾ ਅਸੀਂ ਮੈਦੇ ਵਾਲਾ ਵੇਚ ਕੇ ਨਹੀਂ ਦੇਖਿਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਐਡਾ ਸੋਹਣਾ ਜਨਤਾ ਦਾ ਰਿਸਪੌਂਸ ਆ ਰਿਹਾ ਵਾ, ਕਿਉਂਕਿ ਮੈਦੇ ਵਾਲੇ ਦਾ ਵੀਰੇ ਨੁਕਸਾਨ ਨੁਕਸਾਨ ਆਪਾਂ ਨੂੰ ਪਚਣਾ ਨਹੀਂ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗਾ, ਆਟਾ ਤਾਂ ਹਰੇਕ ਚੱਲ ਜਾਂਦਾ।
ਲੋਕੀ ਸਮਝਦੇ ਆਟੇ ਵਾਲਾ ਪਰੌਂਠਾ ਵਾ, ਪਰ ਪਰੌਂਠਾ ਨਹੀਂ ਵੀਰ ਜੀ, ਅੰਮ੍ਰਿਤਸਰੀ ਕੁਲਚਾ ਵਾ। ਆਹ ਦੋ ਲੱਗੇ ਹੋਏ
ਤੇ ਵੀਰੇ ਕ- ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦਾ ਇਹ?
ਵੀਰ ਜੀ, ਦੋ ਚਾਰ ਮਿੰਟ ਲੱਗਦੇ, ਪਰ ਮੱਧਮ ਸੇਕ ਤੇ ਪਕਣਾ ਇਹਨੇ, ਫਿਰ ਜਾ ਕੇ ਕੁਲਚਾ ਬਣਨਾ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਵੀਰੇ,
ਤੇ ਤੁਸੀਂ ਆਪਦੀ ਫੈਮਿਲੀ ਨਾਲ ਹੀ ਇੱਥੇ ਕਰਦੇ ਜੀ ਕੰਮ?
ਹਾਂਜੀ ਵੀਰੇ।
ਆਪਣਾ ਏਰੀਆ ਵਾ ਧਰਮਕੋਟ ਤੋਂ ਹੀ?
ਨਹੀਂ ਵੀਰੇ, ਮੈਂ ਜੀਰੇ ਤੋਂ ਆਉਂਦਾ ਡੇਲੀ ਜੀ।
ਅੱਛਾ, ਜੀਰੋ ਡੇਲੀ ਆਉਂਦੇ ਜੀ।
ਹਾਂਜੀ ਵੀਰੇ,
ਠੀਕ ਹੈ, ਠੀਕ ਹੈ ਜੀ। ਬਹੁਤ ਵੀਰੇ ਮੌਕਾ ਦਿਆ ਕਰੋ ਵੀਰੇ ਨੂੰ ਵੱਧ ਤੋਂ ਵੱਧ। ਆਪਣਾ ਵੀਰ ਭਰਾ ਆਪਣਾ ਸਰਦਾਰ ਜੋ ਕਿ ਇੱਥੇ ਕੰਮ ਕਰ ਰਿਹਾ ਵਾ, ਤੇ ਵੱਧ ਤੋਂ ਵੱਧ ਦੇਖੋ ਵਧੀਆ ਇਹਨਾਂ ਦਾ ਬਣੀ ਹੋਈ ਸ਼ੋਪ ਬਣੀ ਹੋਈ ਆ, ਤੇ ਕਸਟਮਰ ਵੀ ਕਾਫੀ ਆਏ ਹੋਏ ਆ, ਤੇ ਆਪਦੀ ਫੈਮਿਲੀ ਨਾਲ ਹੀ ਇੱਥੇ ਕੰਮ ਕਰਦਾ। ਜੇ ਇਹੀ ਕਹਿੰਦੇ ਨੇ ਐਡਰੈਸ ਇੱਥੇ ਮਖੀਜਾ ਗੇਟ ਤੋਂ ਨਹੀਂ, ਜਦੋਂ ਆਪਾਂ ਕੋਟ ਈਸੇ ਖਾਂ ਨੂੰ ਜਾਈਦਾ ਜੀ, ਉੱਥੇ ਇਹਨਾਂ ਦਾ ਐਡਰੈਸ ਆਪਣੇ ਦੁਕਾਨ ਸ਼ੋਪ ਆ, ਸ਼ੋਪ ਦਿਖਾ ਵੀ ਦਿੰਦੇ ਇਹਨਾਂ ਦੀ। ਵਧੀਆ, ਬਹੁਤ ਹੀ ਸਫਾਈ ਦੇ ਨਾਲ ਵੀਰ ਜੀ ਕੰਮ ਕਰਦੇ ਆ। ਤੇ ਵੱਧ ਤੋਂ ਵੱਧ ਜਦੋਂ ਤੁਸੀਂ ਧਰਮਕੋਟ ਆਓ ਜੀ, ਇੱਥੇ ਜ਼ਰੂਰ ਕੁਲਚਾ ਵੀਰ ਕੋਲ ਖਾ ਕੇ ਜਾਇਓ, ਤੇ ਬਹੁਤ ਮਿਹਰਬਾਨੀ ਤੁਹਾਡੀ। ਤੇ ਇਸ ਵੀਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਭਰਾ ਦੀ ਹੈਲਪ ਹੋ ਸਕੇ, ਕਿਉਂਕਿ ਆਪਾਂ ਬਹੁਤ ਭਈਆਂ ਦੀ ਤਾਂ ਬਹੁਤ ਹੀ ਹੈਲਪ ਕਰਦੇ ਹਾਂ ਜਾਂ ਕੁਲਚੇ ਕਲਚੇ ਖਾਂਦੇ ਹਾਂ, ਤੇ ਇੰਨੀ ਸਫਾਈ ਵਾਲਾ ਕੰਮ ਮੈਨੂੰ ਲੱਗਦਾ ਕੋਈ ਨਹੀਂ ਕਰਦਾ ਜੀ। ਬਹੁਤ ਹੀ ਵਧੀਆ ਵੀਰ ਆਪਣਾ, ਜਿਵੇਂ ਕਿ ਆਪਦੇ ਪਰਿਵਾਰ ਦੇ ਨਾਲ ਹੀ ਜੀ ਕੰਮ ਕਰ ਰਿਹਾ। ਤੇ ਜਦੋਂ ਵੀ ਤੁਸੀਂ ਧਰਮਕੋਟ ਆਓ ਜੀ, ਇੱਥੇ ਜ਼ਰੂਰ ਇਹਨਾਂ ਨੂੰ ਮੌਕਾ ਦਿਓ, ਖਾ ਕੇ ਦੇਖੋ, ਤੇ ਬਾਅਦ ਦੇ ਵਿੱਚ ਜੇ ਪੈਕ ਕਰਾਉਣੇ ਪੈਕ ਵੀ ਕਰ ਦਿੰਦੇ ਵੀਰ ਜੀ। ਤੇ ਆਹ ਦੇਖੋ ਜੀ, ਕੁਲਚਾ ਤਿਆਰ ਹੋ ਚੁੱਕਿਆ, ਬਸ ਪੰਜ ਸੱਤ ਮਿੰਟ ਦੇ ਵਿੱਚ ਔਡਰ ਤੁਸੀਂ ਦਿਓ ਤੇ ਤਿਆਰ ਹੋ ਜਾਂਦਾ।
ਇਹ ਆਟੇ ਦਾ ਜੀ।
ਹਾਂਜੀ, ਆਟੇ ਦਾ ਬਣਦਾ ਤੇ ਹਾਂਜੀ ਹਾਂਜੀ, ਬਹੁਤ ਵਧੀਆ।
ਆਹ ਦੇਖੋ ਕਰੰਚੀ ਆ ਪੂਰਾ ਜੀ, ਇਹ ਨਹੀਂਗਾ ਪਰੌਂਠਾ ਢਿੱਲਾ ਜਿਹਾ ਮਿਲ ਜੂਗਾ ਜੀ।
ਦੇਖ ਕੇ ਦੇਖੋ ਐਂ ਭੁੱਖ ਲੱਗੀ ਪਈ ਹੈ, ਦੇਖ ਕੇ ਵੀ ਹਾਂ ਵੀ ਆਈ ਜਾਂਦਾ ਵੀ ਖਾਈਏ। ਤੇ ਬਾਕੀ ਜ਼ਰੂਰ ਜੇ ਧਰਮਕੋਟ ਆਓ ਜੀ, ਇੱਥੇ ਜ਼ਰੂਰ ਤੁਸੀਂ ਖਾ ਕੇ ਜਾਇਓ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਸ਼ੇਅਰ ਕਰੋ ਵੱਧ ਤੋਂ ਵੱਧ ਵੀ ਵੀਡੀਓ ਨੂੰ।
ਵੀਰੇ ਆਹ ਵੀਰ ਦਾ ਨੰਬਰ ਆ ਸੱਤਰ ਜ਼ੀਰੋ ਨੜਿਨਵੇਂ ਚੌਂਹਠ ਅੱਠ ਸੌ ਅੱਸੀ। ਜੇ ਵਿਆਹ ਸ਼ਾਦੀਆਂ ਦੇ ਵਿੱਚ ਲੋੜ ਆ ਨਾ ਆਪਾਂ ਨੂੰ ਚੀਜ਼ ਦੀ, ਤੇ ਜ਼ਰੂਰ ਵੀਰ ਨੂੰ ਮੌਕਾ ਦਿਆ ਕਰੋ। ਤੇ ਧਰਮਕੋਟ ਮਕੀਜਾ ਗੇਟ ਦੇ ਕੋਲ, ਕੋਟੀ ਸਿੰਘਾਂ ਰੋਡ ਤੇ ਪੈਂਦਾ, ਤੇ ਜ਼ਰੂਰ ਮੌਕਾ ਦਿਆ ਕਰੋ ਵੀਰ ਨੂੰ। ਬਹੁਤ ਹੀ ਵਧੀਆ ਸਪੈਸ਼ਲੀ ਅੰਮ੍ਰਿਤਸਰੀ ਕੁਲਚੇ ਵਾਕਈ ਖਾਧੇ ਆ ਤੇ ਖਾ ਕੇ ਨਜ਼ਾਰਾ ਆ ਜਾਂਦਾ ਜੀ।